ਬਤੌਰੇ ਜਸਪਾਲ ਚਾਹਾਨਾ 9 ਵਜੇ ਆਜੇ ਮੈਂ ਜਿੱਦਾਂ ਡਿਊਟੀ ਅੱਗੇ ਉਹਨਾ ਮੈਂ ਕੋਠੀ 'ਚ ਬੈਠਾ ਹਾਂ ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਿਦੋਂ ਸੁਣੀ ਆ ਮੈਂ ਮਗਰ ਮੇਰਾ ਦੀਪੂ ਡਰਾਈਵਰ ਹੀ ਮੈਨੂੰ ਹੁੰਦਾ ਕਿੱਧਰ ਚੱਲਿਆ ਰਾਜਕਮਰ ਮੈਂ ਇਹ ਬੰਦਾ ਬਲੂ ਪੈਂਟ ਪਾਈ ਸੀ ਸ਼ਰਟ ਚਿੱਟੀ ਪਾਈ ਸੀ ਮੈਂ ਮਗਰ ਲੱਗ ਗਿਆ ਡੌਲੇ ਨਗਰ ਤੋਂ ਗਾਂ ਪਾਰ ਕਰ ਗਿਆ ਸੀ ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜਫਾ ਮਾਰ ਕੇ ਕੀ ਕੀਤਾ ਕੀ ਸੀ ਉਹ ਗੋਲੀ ਚਲਾ ਕੇ ਦੌੜਾ ਹਾਂ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜਦੋਂ ਗੋਲੀ ਚਲਦੀ ਹੈ ਬੋਜੀ ਗੋਲੀ ਦੀ ਆਵਾਜ਼ ਤਾਂ ਠਾ ਹੋਣਾ ਹੀ ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ ਮੈਂ ਇਹਨੂੰ ਉਹ ਦੌਲੇ ਨਗਰ ਲੰਘ ਗਿਆ ਹੀ ਪਾਰ ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ 'ਚ ਕਿੰਨੇ ਜਣੇ ਸੀ ਚੱਕੜੀ 'ਚ ਇਹ ਦੋ ਜਣੇ ਹੀ ਇੱਕ ਜਣੇ ਤੋਂ ਪਹਿਲਾਂ ਹੀ ਨਖੜ ਗਿਆ ਇਹਦੇ ਕੋਲ ਪਿਸਤਲ ਹੀ ਇਹ ਮੈਂ ਜਫਾ ਮਾਰ ਕੇ ਫੜ ਲਿਆ ਜਦੋਂ ਫਿਰ ਤੁਸੀਂ ਤੂੰ ਫੜਨ ਲੱਗੇ ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਹੂੰਗਾ ਇਹਨੇ ਮੇਰੇ ਪਿਸਤਲ ਹਵਾਲੇ ਕਰਤਾ ਹਾਂ ਤੇ ਇਹਦੇ ਕੋਲ ਜਦ ਉਹਨੇ ਕਵਰ ਕੀਤਾ ਪਿਸਤਲ ਤੇ ਉਦੋਂ ਇੱਕ ਕੱਲਾ ਸੀ ਜਾਂ ਇਹ ਕੱਲਾ ਹੀ ਨਰੂਗੇਟ ਦੇ ਦੋ ਮੁਲਾਜ਼ਮ ਉਹਨਾਂ ਮੇਰੇ ਨਾਲ ਸਹਯੋਗ ਕੀਤਾ ਵਾ ਮੈਂ ਕਿਹਾ ਇੱਧਰ ਬੰਦਾ ਭੱਜਾ ਵਾ ਇਹ ਮਿਲਣਾ ਨਹੀਂ ਜੇ ਮੈਂ ਪਸਾਨ ਤੇ ਮੈਨੂੰ ਹੀ ਨਾਮ ਅਗਰ ਚੜ ਕੇ ਇਹਨੂੰ ਜਫਾ ਮਾਰਿਆ ਮੈਂ ਕਿਹਾ ਪਿਸਤਲ ਦੇ ਦੇਂਗਾ ਚੰਗਾ ਰਹੂੰਗਾ ਨਹੀਂ ਤੇ ਮੈਂ ਡਰਾਇਆ ਇਹਨੂੰ ਮੈਂ ਕਿਹਾ ਮੈਂ ਚੈਂਬਰ ਤੇ ਚੜੀ ਆ ਮੈਂ ਗੱਲ ਹੱਥ ਚ ਗੋਲੀ ਮਾਰ ਦੇਣੀ ਆ ਤੇਰੇ ਡਰਦਿਆਂ ਫੜਾਤਾ ਜੀ ਕਿੰਨੀ ਕੁ ਮੁਸ਼ਕਲ ਕਰਨੀ ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭਜਦਾ ਇੱਥੋਂ ਵੇਖ ਲਓ ਆਪਣੀ ਕੋਠੀ ਤੱਕ ਕਿੰਨਾ ਟਾਈਮ ਲੱਗਦਾ ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ ਮੋਸਟਲ ਤੇ ਬੰਦਾ ਕਿੱਥੇ ਹੈ ਮੈਂ ਸਿਟੀ ਵੱਲੇ ਕਰਤਾ ਸਚੋ ਜੀ ਮਿਲੀ ਸੀ ਕਿ ਰਾਧਾਕ੍ਰਿਸ਼ਨਨ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹੜੇ ਇੰਜਰ ਹੋਇਆ ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ ਜੋ ਕਿ ਹਾਥੀਗੇੜ ਅੰਮ੍ਰਿਤਸਰ ਦਾ ਇੱਥੇ ਹਾਥੀਗੇੜ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਦੇ ਯਾਰ ਦੋ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲ ਦੋਸ਼ੀ ਫੜਾਣਗੇ ਜਿਹਨਾਂ ਦੇ ਉੱਤੇ ਗੋਲੀ ਚੱਲੀ ਜੀ ਹਜੇ ਪ੍ਰੀਲੀਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ ਉਹਨਾਂ ਨੂੰ ਮਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇ ਗੇ ਉਸ ਟਾਈਮ ਤੇ ਉਹਨਾਂ ਨਾਲ ਝਾਲ ਮਿਲ ਕਰਦੇ ਆ ਜਿਹੜੇ ਗੋਲੀ ਚਲਾਈ ਉਹ ਫੜਿਆ ਗਿਆ ਕਿੰਦੋ ਨਹੀਂ ਹਜੇ ਪੁਰਾਮਤ ਹੋ ਜੀ ਹਜੇ ਅ ਪਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਹਨੂੰ ਤਨਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਆ ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਿਓ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਸੀਸੀਟੀਵੀ ਆਈ ਜੀ ਕੋਈ ਸਮਝ ਹਾਂ ਸੀਸੀਟੀਵੀਜ਼ ਹੈਗੀਆਂ ਨੇ ਜੀ ਅਸੀਂ ਸਾਰੇ ਕਿਉਂਕਿ ਸੰਗਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਆ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਵੇ ਮਾਰੀ ਗੋਲੀ ਰਿਪੋਰਟ ਲਿਖ ਲਏ ਹੋ ਗਿਆ 11 12 11 ਸੈਕਿੰਡ ਫੌਮਤ ਸਕੂਲ ਦੇ ਬੱਚੇ ਨੂੰ ਨਹੀਂ ਭਾਜੀ ਇਹ ਕਿੱਥੇ ਕਰ ਲੱਗੀ ਆਨ ਮਸਾਂ ਨਹੀਂ ਰੱਖਦੇ ਅਮਾ ਦਾ ਨਕਲੀ ਸ਼ਹਿਰ ਸਾਦਨ ਬੱਚਾ ਕਿਹੜਾ ਵਿੱਚ ਬਹੁਤ ਅੱਛਾ ਨਹੀਂ ਸਕੂਲ ਦਾ ਬੱਚਾ ਹੁੰਦਾ ਕਿ ਲੜਦੀ ਭਾਈ ਤੇ ਬਹੁਤ ਆਈ ਨੇ ਸਵੈਗੀਆਂ ਨਹੀਂ ਆਪਣਾ ਉੱਥੇ ਪਹੁੰਚ ਗਏ 9810 ਦਾ ਭੱਜੀ ਹਸਪਤਲ ਨੂੰ ਤੇ ਭੇਜਦੇ ਆ ਆਪਣਾ ਮੁੰਡਾ ਇਹ ਇੱਕ ਅੱਪੋਰਡ ਕਰੀਏ ਉਤੇ ਦੇਖੀਆ ਕਿਤੇ ਉਹ ਬੋਟੇ ਚਿੰਨ੍ਹ ਯਾਰ ਸੇਵਨ ਨੂੰ ਫਿਰ ਬਲਾ ਕਰੋ ਉਹ ਮੈਂ ਆਪਣੇ ਮੇਰੇ ਕੋਲ ਕਿਤੇ ਨਾ ਆਉਂਦਾ ਉਹ ਬਲਾ ਕਰੋ ਮੁਰ ਗਿਆ ਨਹੀਂ ਉਹਨੂੰ ਛੱਡ ਗਿਆ ਸੀ ਆਪਣਾ ਤੇ ਅਮਨ ਨੇ ਹਾਂ ਸਾਹ ਬਤਾ ਗਿਆ ਜੀ ਹੁਣ ਵੇਖ ਤੇਰਾ ਬੱਚਾ ਵਾ ਬੰਦੀ ਆ ਉਹ ਬਹੁਤ ਸੇਨਾ ਮਾਇਆ ਮੋਹ ਤੇ ਰਣੀ ਨੂੰ ਮੋਤ ਲੈ ਗਿਆ ਮੈਂ ਨਾ ਮਾਪੀਆ ਤੇ ਇਹ ਜਿਹੜਾ ਮੁੱਕਰ ਦੇ ਪਾਸ ਤੋਂ ਮੇਰੇ ਮੁੰਡੇ ਦੇ ਮੈਂ ਉਹ ਲੈ ਆ ਗਿਆ ਉਹ ਲੈ ਆ ਗਿਆ ਮਾਣ ਹੈ ਕਿੰਦਾ ਉਹ ਮਾਤਾਣੀ ਹੈ ਲੈ ਸਕੂਲ ਦਾ ਨਹੀਂ ਸਕੂਲ ਦਾ ਮੁੰਡਾ ਲੈ ਸਕੂਲ ਮੈਂ ਉੱਥੇ ਸਾਹਮਣੇ ਗੱਡੀ ਰਿਆ ਸੀਗਾ ਸਾਫ ਕਰਨ ਰਿਆ ਸੀਗਾ ਤੇ ਇਧਰੋਂ ਮੈਂ ਸਾਹਮਣੇ ਅਨਚਾਣੇ ਕੀ ਦੇਖਿਆ ਕਿ ਮੈਂ ਕਿਹੜੇ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ ਰੋਲਾ ਰੱਪਾ ਪੈਣਦੇ ਆ ਸਕੂਲ ਦੇ ਬੱਚਿਆਂ ਦਾ ਤੇ ਅਨਚਾਣੇ ਕੀ ਉਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਨਾਲ ਅੱਧਰੋਂ ਸਾਡੇ ਵੱਲੋਂ ਭੱਜੇ ਆਏ ਨੇ ਤੇ ਵਿਆਪਨ ਮੇਰੇ ਸਾਹਮਣੇ ਉਹਨਾਂ ਨੇ ਡਬਲ ਚਲਾਇਆ ਵਾ ਕਿੰਨੇ ਜਣੇ ਦੋ ਜਣੇ ਸੀਗੇ ਪੈਦਲ ਸੀਗੇ ਬਲੂ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ ਤੇ ਫਿਰ ਤੇ ਫਿਰ ਰਾਜਕਮਰ ਜੀ ਉਹ ਪਿੱਛੇ ਗਿਆ ਢੱਗਾ ਨੇ ਮੈਂ ਜਿਹੜਾ ਅੰਕਲ ਦਾ ਉਹ ਮਗਰ ਗਿਆ ਭੱਜਿਆ ਤੇ ਉਹਨੇ ਵਾਰਨਿੰਗ ਦਿੱਤੀ ਕਿ ਰੁਕ ਜਾਓ ਮੈਂ ਗੋਲੀ ਮਾਰਦਣੀ ਨਹੀਂ ਤੇ ਤੇ ਇਹ ਬੱਚਾ ਕਿੱਥੇ ਦਾ ਸੀ ਇਹ ਬੱਚਾ ਪਤਾ ਨਹੀਂ ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਹਿਣਾ ਹੈਗੀ ਹੁੰਦਕ ਉਹਦੇ ਘਰ ਕੇ ਤੇ ਫਿਰ ਇਹ ਜਕਬੀ ਨੂੰ ਕੌਣ ਚੁੱਕ ਕੇ ਲੱਗ ਗਿਆ ਤੇ ਉਹ ਮੁੰਡੇ ਦੋ ਸੀਗੇ ਇੱਥੇ ਪਤਾ ਨਹੀਂ ਨੰਗਦੇ ਪਏ ਸੀਗੇ ਕੌਣ ਸੀਗੇ ਪਰ ਅਹੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ ਤੇ ਵੇਖਿਆ ਤਾਂ ਮੁੰਡੇ ਦੇ ਬਲੱਡ ਰੂਡ ਵਾਹ ਆ ਨਿਕਲਿਆਦਾ ਹੈਗਾ ਤੈਨੂੰ ਕੌਣ ਲੱਗ ਗਿਆ ਮੁੰਡੇ ਲੱਗ ਗਏ ਸਿਵਲ ਹਸਪੀਟਲ ਨਾਲ ਲੱਗ ਗਏ ਆ